ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਨਾ ਅੱਜ ਇਸ ਵੀਡੀਓ ਦੇ ਵਿੱਚ ਇੱਕ ਵੀਰ ਦਾ ਪ੍ਰੈਕਟੀਕਲ ਸੁਣਦੇ ਹਾਂ। ਆਪਾਂ ਤੇ ਚਲੋ ਉਹਨਾਂ ਨੂੰ ਪਰਸਨਲੀ ਜਾਣਦੇ ਹਾਂ, ਸਾਡੇ ਲਾਗੇ ਹੀ ਬੈਠ ਕੇ ਉਹਨਾਂ ਨੇ ਅਭਿਆਸ ਕੀਤਾ, ਮਾਲਕ ਦੀ ਕਿਰਪਾ ਵਰਤੀ ਉਹਨਾਂ ਦੇ ਉੱਤੇ, ਮਾਲਕ ਦੇ ਦਰਸ਼ਨ ਹੋਏ ਉਹਨਾਂ ਨੂੰ, ਤੇ ਆਪਾਂ ਨਾ ਉਹਨਾਂ ਨਾਲ ਵਿਚਾਰ ਕੀਤੀ ਹੈ ਫੋਨ ਦੇ ਉੱਤੇ। ਆਪਾਂ ਰਿਕਾਰਡਿੰਗ ਨਾਲ ਹੀ ਐਡ ਕਰ ਦੇਣੀ ਹੈ ਵਿੱਚ, ਤੇ ਤੁਸੀਂ ਆਪ ਹੀ ਸੁਣ ਲਿਓ ਕਿ ਕਿੰਨਾ ਕੁ ਸਮਾਂ ਉਹਨਾਂ ਨੂੰ ਲੱਗਾ ਹੈ ਤੇ ਕਿੰਨਾ ਕੁ ਆਨੰਦ ਹੈ ਜੀਵਨ ਦੇ ਵਿੱਚ ਹੋਣਾ। ਸਾਰਾ ਕੁਝ ਉਹ ਸਾਨੂੰ ਦੱਸਣਗੇ। ਗੁਰੂ ਪਿਆਰਿਓ, ਪਰਮਾਤਮਾ ਨੂੰ ਪਾਉਣਾ, ਮੈਂ ਅੱਗੇ ਵੀ ਬੇਨਤੀਆਂ ਕੀਤੀਆਂ ਕਿ ਮਾਲਕ ਨੂੰ ਪਾਉਣਾ ਕੋਈ ਔਖੀ ਗੱਲ ਨਹੀਂ ਆ। ਗੁਰਬਾਣੀ ਨੇ ਇੱਕੋ ਚੀਜ਼ ਨੂੰ ਔਖਾ ਕਿਹਾ, ਉਹ ਆਪਣੀ ਮੱਤ ਨੂੰ ਤਿਆਗਣਾ। ਮਹਾਰਾਜ ਕਹਿੰਦੇ ਮਨ ਕੀ ਮਤ ਤਿਆਗੋ ਹਰ ਜਨ ਇਹਾ ਬਾਤ ਕਠੈਣੀ। ਮਹਾਰਾਜ ਕਹਿੰਦੇ ਮਨ ਦੀ ਮੱਤ ਤਿਆਗ ਦਿਓ, ਪਰ ਮਹਾਰਾਜ ਕਹਿੰਦੇ ਔਖਾ ਕੰਮ ਹੈ, ਕਠਿਨ ਕੰਮ ਹੈ ਇਹ। ਕਿਉਂਕਿ ਜਦੋਂ ਆਪਾਂ ਆਪਣੀ ਮੱਤ ਤਿਆਗਾਂਗੇ ਨਾ, ਫਿਰ ਆਪਾਂ ਗੁਰ ਦੀ ਮੱਤ ਲੈ ਕੇ ਚੱਲਾਂਗੇ, ਤੇ ਗੁਰ ਜਿਵੇਂ ਸਾਨੂੰ ਚਲਾਏਗਾ ਸਾਨੂੰ ਉੱਦਾਂ ਚੱਲਣਾ ਪੈਣਾ। ਜੇ ਸਾਡੀ ਆਪਣੀ ਮੱਤ ਹੋਏਗੀ ਫਿਰ ਆਪਾਂ ਗੁਰ ਦੀ ਮੱਤ ਦੇ ਅਨੁਸਾਰ ਚੱਲਣਾ ਹੀ ਨਹੀਂ। ਮਹਾਰਾਜ ਨੇ ਸਿੱਖ ਦੀ ਡੈਫੀਨੇਸ਼ਨ ਵੀ ਇਹੀ ਦਿੱਤੀ ਹੈ। ਮਹਾਰਾਜ ਕਹਿੰਦੇ ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਗੁਰ ਦੇ ਭਾਣੇ ਵਿੱਚ ਚਲਾ ਗਿਆ, ਮਹਾਰਾਜ ਕਹਿੰਦੇ ਉਹ ਸਿੱਖ ਹੈ। ਤੇ ਮਹਾਰਾਜ ਕਹਿੰਦੇ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਜਿਹੜਾ ਆਪਣੀ ਮੱਤ ਦੇ ਅਨੁਸਾਰ ਚੱਲਦਾ ਮਹਾਰਾਜ ਕਹਿੰਦੇ ਉਹ ਵਿਛੜੇ ਰਹੂਗਾ, ਉਹ ਪਰਮਾਤਮਾ ਤੋਂ ਵੀ ਵਿਛੜਿਆ ਰਹੂਗਾ, ਤੇ ਮਹਾਰਾਜ ਕਹਿੰਦੇ ਉਹਨੂੰ ਚੋਟਾਂ ਵੀ ਪੈਣਗੀਆਂ। ਇਸ ਕਰਕੇ ਭਗਤੀ ਦਾ ਮਕਸਦ ਹੀ ਇਹ ਹੈ ਕਿ ਆਪਾਂ ਆਪਣੀ ਮੱਤ ਨੂੰ ਤਿਆਗਣਾ। ਜਿਹਨੇ ਮੱਤ ਤਿਆਗਤੀ ਉਹਦੇ ਵਾਸਤੇ ਭਗਤੀ ਬੜੀ ਸੌਖੀ ਹੈ। ਇਹ ਜਿਹੜਾ ਵੀਰ ਹੈ ਨਾ ਪਿਆਰੇ, ਇਹ ਵੀ ਬੜਾ ਭੋਲੇ ਭਾਈ ਇਹਨੂੰ ਪਰਮਾਤਮਾ ਮਿਲਿਆ। ਕੋਈ ਇਹਦੇ 'ਚ ਸਿਆਣਪ ਨਹੀਂ ਸੀ, ਕੋਈ ਚਤੁਰਾਈ ਨਹੀਂ ਸੀ, ਕੋਈ ਤਰਕ ਕਰਨ ਵਾਲਾ ਨਹੀਂ ਸੀ, ਕੋਈ ਗਿਆਨ ਨਹੀਂ ਸੀ ਇਹਦੇ ਅੰਦਰ। ਸਿਰਫ ਇਹ ਆਇਆ, ਇਹਨੂੰ ਅਭਿਆਸ ਬਾਰੇ ਦੱਸਿਆ, ਇਹਨੇ ਉਹ ਅਭਿਆਸ ਕੀਤਾ ਤੇ ਮਾਲਕ ਦੀ ਕਿਰਪਾ। ਕਿਤੇ ਜਾਣ ਦੀ ਲੋੜ ਨਹੀਂ ਪਈ ਇਹਨੂੰ, ਨਾ ਕਿਸੇ ਕੋਈ ਬਾਬੇ ਨਾਲ ਜੁੜਿਆ, ਨਾ ਕਿਸੇ ਕੋਈ ਡੇਰੇ ਨਾਲ ਜੁੜਿਆ। ਸਿਰਫ ਉਸ ਪਰਮਾਤਮਾ ਦੇ ਇਹਨੂੰ ਦਰਸ਼ਨ ਹੋ ਗਏ ਜਿਹੜਾ ਪਰਮਾਤਮਾ ਇਹਨੂੰ ਸਾਹਮਣੇ ਸਵਾਸ ਦੇ ਕੇ ਪਾਲਣ ਡਿਆ। ਉਸ ਮਾਲਕ ਨਾਲ ਪ੍ਰਕਾਸ਼ ਰੂਪ ਦੇ ਵਿੱਚ, ਕਿਸੇ ਸਰੀਰ ਦੇ ਨਾਲ ਨਹੀਂ ਜੁੜਿਆ। ਆਪਣੇ ਘਰ ਬੈਠਿਆਂ ਹੀ, ਆਪਣੇ ਮੰਜੇ ਤੇ ਬੈਠੇ ਆਰਾਮ ਦੇ ਨਾਲ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਹੋ ਸਕਦਾ ਕਿਸੇ ਦੇ ਮਨ 'ਚ ਇਹ ਵੀ ਸ਼ੰਕਾ ਹੋਵੇ ਕਿ ਕੋਈ ਡੇਰਾਵਾਦ ਦੀ ਗੱਲ ਕਰਦੇ ਆ। ਗੁਰੂ ਪਿਆਰਿਓ, ਕੋਈ ਡੇਰਾ ਨਹੀਂ, ਸਿਰਫ ਇੱਕ ਰਸਤਾ ਦੱਸਣ ਵਾਲਾ ਚਾਹੀਦਾ। ਬਸ ਰਸਤਾ ਦਾ ਪਤਾ ਲੱਗ ਗਿਆ। ਰਸਤਾ ਤੇ ਵੈਸੇ ਗੁਰਬਾਣੀ 'ਚ ਲਿਖਿਆ ਹੀ ਹੈ, ਪਰ ਗੁਰਬਾਣੀ ਦੀ ਸਿੱਧੀ ਸਮਝ ਨਹੀਂ ਆਉਂਦੀ। ਇਸ ਕਰਕੇ ਜਿਹਨੇ ਰਸਤਾ ਦੱਸ ਦਿੱਤਾ, ਬਸ ਉਸ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੱਤਾ ਤੇ ਆਨੰਦ ਬਣ ਗਿਆ ਜੀਵਨ ਦੇ ਵਿੱਚ। ਇਸ ਕਰਕੇ ਬੜਾ ਸੌਖਾ ਮਾਰਗ ਹੈ ਪਿਆਰਿਓ, ਬੜਾ ਸੌਖਾ ਮਾਰਗ ਹੈ। ਬਸ ਜੀਵ ਆਪਣੀ ਮੱਤ ਛੱਡ ਕੇ, ਆਪਣਾ ਗਿਆਨ ਛੱਡ ਕੇ, ਜੋ ਕੁਝ ਵੀ ਉਹ ਆਪਣੇ ਤੌਰ ਤੇ ਪਹਿਲਾਂ ਕਰਦਾ ਪਿਆ ਨਾ, ਉਹ ਸਭ ਕੁਝ ਛੱਡ ਦੇਵੇ।
ਤੇ ਫਿਰ ਅਸਲ ਜਿਹੜਾ ਗੁਰਬਾਣੀ ਦਾ ਮਕਸਦ, ਜਿਹੜਾ ਗੁਰਬਾਣੀ ਦਾ ਗਿਆਨ ਹੈ, ਜਿਸ ਗਿਆਨ ਦੇ ਦੁਆਰਾ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਜਿਹਨੂੰ ਗੁਰ ਦਾ ਗਿਆਨ ਕਹਿੰਦੀ ਹੈ ਬਾਣੀ, ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਉਹ ਗਿਆਨ ਲੈ ਕੇ ਬਸ ਅਭਿਆਸ ਕਰਨਾ ਸ਼ੁਰੂ ਕਰ ਦੇਵੇ ਤੇ ਗੁਰੂ ਪਿਆਰੇ ਵਿਸ਼ਵਾਸ ਨਾਲ ਚੱਲੀ ਜਾਵੇ, ਦਿਨਾਂ ਦੇ ਵਿੱਚ ਹੀ ਖੇਡ ਬਣਨੀ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਖੇਡ ਤੇ ਮਿੰਟਾਂ ਸਕਿੰਟਾਂ ਦੀ ਹੈ, ਪਰ ਚਲੋ ਕਈ ਵਾਰੀ ਬੰਦੇ ਅੰਦਰ ਸ਼ੰਕੇ ਵੀ ਹੁੰਦੇ ਆ, ਕਈ ਕਈ ਸਵਾਲ ਹੁੰਦੇ ਆ, ਉਹ ਸਵਾਲ ਨਿਵਰਤ ਕਰਦੇ ਆ, ਸ਼ੰਕੇ ਨਿਵਰਤ ਕਰਦੇ ਆ, ਕੁਝ ਸਮਾਂ ਲੱਗ ਜਾਂਦਾ ਹੈ। ਤੇ ਜਿਹੜਾ ਬਿਲਕੁਲ ਹੀ ਜਿਹਦਾ ਭਾਂਡਾ ਖਾਲੀ ਹੋਵੇਗਾ ਪਿਆਰੇ ਉੱਤੇ ਤੇ ਉਸੇ ਵਕਤ ਹੀ ਕਿਰਪਾ ਹੋ ਜਾਂਦੀ ਹੈ। ਸੋ ਆਓ ਆਪਾਂ ਵੀਡੀਓ ਬਹੁਤੀ ਲੰਬੀ ਨਾ ਕਰੀਏ, ਆਓ ਆਪਾਂ ਵੀਰ ਦੀ ਵਿਚਾਰ ਸੁਣਦੇ ਹਾਂ।
ਵਾਹਿ ਖਾਲਸਾ ਵਾਹਿ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਹੋਰ ਪਿਆਰੇ ਹੋ, ਫ੍ਰੀ ਹੋ,
ਵਧੀਆ ਜੀ ਵਧੀਆ ਜੀ, ਸਰ ਬਸ ਚੜ੍ਹਦੀ ਕਲਾ ਜੀ।
ਬਿਜ਼ੀ ਤੇ ਨਹੀਂ ਹੋ?
ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਫ੍ਰੀ ਆ।
ਅੱਛਾ ਅੱਛਾ, ਮੈਂ ਹੁਣੇ ਫ੍ਰੀ ਹੋਇਆ ਸੀ। ਹੋਰ ਠੀਕ ਠਾਕ ਸਭ?
ਸਭ ਵਧੀਆ ਜੀ ਮੇਰਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ। ਮੈਂ ਚਲੋ ਦਸ ਮਿੰਟ ਗੱਲ ਕਰ ਹੀ ਲਈਏ ਹੁਣ।
ਠੀਕ ਠੀਕ ਹੈ ਜੀ।
ਅੱਛਾ ਅੱਛਾ, ਤੇ ਹੋਰ ਮੈਂ ਕਿਹਾ ਆਪਣਾ ਤੁਹਾਨੂੰ ਸਾਲ ਡੇਢ ਹੋ ਗਿਆ ਨਾ ਮੇਰੇ ਖਿਆਲ ਨਾਲ ਨਾ ਅਭਿਆਸ ਕਰਦਿਆਂ ਨੂੰ ਹੁਣ।
ਹਾਂ ਹਾਂਜੀ, ਸਾਲ ਡੇਢ ਤੇ ਹੋ ਗਿਆ, ਸਵਾ ਸਾਲ ਹੋ ਗਿਆ ਲੱਗਦਾ।
ਇੱਥੇ ਲਿਆ ਸੀ ਨਾ ਆਪਣੇ ਘਰੇ ਹੀ ਆਪਾਂ ਗਿਆਨ, ਗੁਰ ਦਾ ਗਿਆਨ ਇੱਥੇ ਘਰੇ ਬੈਠ ਕੇ ਆਪਾਂ ਅਭਿਆਸ ਕੀਤਾ ਸੀ ਮੇਰੇ ਖਿਆਲ ਨਾਲ,
ਹਾਂਜੀ ਹਾਂਜੀ, ਇੱਥੇ ਘਰੇ ਬੈਠੇ ਜੀ।
ਨੀਚੇ ਕੀਤਾ ਸੀ ਥੱਲੇ ਹਨਾ।
ਹਾਂਜੀ, ਥੱਲੇ ਬੈਠੇ ਨਾ ਸਾਰੇ ਬੈਠੇ ਆ ਤੋਂ।
ਤੇ ਕਿੰਨਾ ਕੁ ਟਾਈਮ ਲੱਗਾ ਸੀ ਤੁਹਾਨੂੰ?
ਇਹ ਟਾਈਮ ਤੇ ਵੇਖੋ ਜੀ, ਟਾਈਮ ਤੇ ਕੁਛ ਵੀ ਨਹੀਂ ਲੱਗਾ ਜੀ। ਤੇ ਪਹਿਲਾਂ ਥੋੜੇ ਦਿਨ ਸਿਮਰਨ ਕੀਤਾ, ਬਾਅਦ ਵਿੱਚ ਜਦੋਂ ਗਿਆਨ ਲਿਆ ਆਪਣਾ ਗੁਰ ਲਿਆ ਜਦੋਂ,
ਹਾਂਜੀ।
ਤੇ ਗੁਰ ਲੈਣ ਤੋਂ ਬਾਅਦ ਇੱਕ ਦਿਨ ਲੱਗਾ ਸਾਰਾ, ਅਗਲੀ ਰਾਤ ਨੂੰ ਮਾਲਕ ਮਾਲਕ ਦੇ ਦਰਸ਼ਨ ਹੋ ਗਏ ਸਾਰੇ ਜੀ।
ਨਹੀਂ, ਰਾਤ ਤੁਸੀਂ ਗੁਰ ਲਿਆ ਸੀ,
ਹਾਂਜੀ, ਰਾਤ ਗੁਰ ਲਿਆ ਇਹ ਰਾਤ ਤੇ
ਲਾਈਵ ਚੱਲਿਆ ਸੀ ਜਦੋਂ ਹਨਾ,
ਹਾਂਜੀ ਤੇ ਹਾਂਜੀ ਰਾਤ ਗੁਰ ਲਿਆ ਤੇ ਮੁੜ ਕੇ ਰਾਤ ਦਰਸ਼ਨ ਹੋਏ ਜਦੋਂ ਮਾਲਕ ਦੇ, ਫਿਰ ਅਗਲੀ ਰਾਤ ਸੁੱਤੇ ਹੀ ਨਹੀਂ, ਇੰਨੀ ਖੁਸ਼ੀ ਚੜੀ, ਇੰਨੀ ਮਤਲਬ ਕੋਈ ਨੀਂਦ ਚੈਨ ਸਭ ਉੱਠ ਗਈ, ਕੋਈ ਗੱਲਬਾਤ ਹੀ ਨਹੀਂ।
ਲਾਈਵ ਚੱਲਿਆ ਸੀ ਹਾਂ। ਅੱਛਾ, ਮਤਲਬ ਰਾਤੋਂ ਰਾਤ ਹੀ ਕਿਰਪਾ ਹੋ ਗਈ।
ਰਾਤ ਰਾਤ ਕਿਰਪਾ ਹੋ ਗਈ ਜੀ, ਰਾਤ ਰਾਤ ਨੀਂਦ ਹੀ ਨਹੀਂ ਆਉਂਦੀ,
ਅੱਛਾ, ਤੇ ਰਾਤ ਫਿਰ ਅਭਿਆਸ ਕਰਦੇ ਰਹੇ ਸਾਰੀ ਰਾਤ ਕਿ ਜਾਂ ਸੁੱਤੇ ਵੀ?
ਖੁਸ਼ੀ ਇੰਨੀ ਚੜੀ ਸੀ, ਪਤਾ ਨਹੀਂ ਮਤਲਬ ਕੀ ਰੱਬ ਵੱਲੋਂ ਕੀ ਮਿਲ ਗਿਆ ਨੂੰ, ਬਸ ਨੀਂਦ ਨੀਂਦ ਤੇ ਆਉਂਦੀ ਨੀਂਦ ਬਸ ਮੈਂ ਏਦਾਂ ਏਦਾਂ ਹੀ ਜਾਈਦਾ ਸੀ ਤੇ ਬਸ ਸਾਰੀ ਰਾਤ ਮੈਂ ਲੰਘ ਗਈ ਏਦਾਂ ਹੀ ਦਰਸ਼ਨ ਕਰਦੇ ਬਸ। ਮੈਂ ਨਾ ਬਹੁਤ ਮਾਲਕ ਦੀ ਮਿਹਰ ਹੋਈ, ਕੋਈ ਗੱਲ ਨਹੀਂ, ਟਾਈਮ ਨਹੀਂ ਲੱਗੀ ਕੁਛ।
ਅੱਛਾ, ਸਹਿਜ ਸੁਭਾਈ ਫਿਰ ਦਰਸ਼ਨ ਹੋ ਗਿਆ ਨਾ, ਕੋਈ ਗਿਆਨ ਨਹੀਂ, ਕੋਈ ਸੋਝੀ ਨਹੀਂ ਇਸ ਪਾਸੇ।
ਹਾਂਜੀ ਹਾਂਜੀ, ਕੋਈ ਨਹੀਂ, ਗਿਆਨ ਤੇ ਕੋਈ ਨਹੀਂ ਹੈਗਾ, ਪਰ ਇਹ ਤੇ ਬਸ ਬੜੀ ਮਾਲਕ ਦੀ ਮਿਹਰ ਹੈ।
ਤੁਹਾਨੂੰ ਤੇ ਗੁਰਬਾਣੀ ਦਾ ਵੀ ਕੋਈ ਗਿਆਨ ਨਹੀਂ ਹੈਗਾ ਨਾ, ਕੋਈ ਗੁਰਬਾਣੀ ਨਹੀਂ ਕਿਤੇ ਤੁਸੀਂ ਪੜ੍ਹੀ ਕਦੇ?
ਮੈਂ ਅੱਜ ਬਾਰੇ ਕਦੇ ਪਾਠ ਕਦੇ ਕੀਤਾ ਨਹੀਂ,
ਹਾਂ, ਠੀਕ ਹੈ ਠੀਕ ਹੈ।
ਰੱਖਿਆ ਮਤਲਬ ਕੀਤਾ ਤੇ ਮਾਲਕ
ਤੇ ਇਸ ਤੋਂ ਪਹਿਲਾਂ ਕੋਈ ਹੋਰ ਹੋਰ ਵੀ ਮਿਹਨਤ ਕਰਦੇ ਰਹੇ ਕਿਸੇ ਪਾਸੇ, ਜਾਂ ਸਿਮਰਨ ਵਗੈਰਾ ਬੋਲ ਕੇ, ਜਾਂ ਕੋਈ ਅਭਿਆਸ ਕਰਦੇ ਰਹੇ ਜਾਂ ਕਿਤੇ?
ਨਾ ਜੀ, ਕੁਛ ਵੀ ਨਹੀਂ ਕੀਤਾ, ਕਿਤੇ ਨਹੀਂ ਕੀਤਾ, ਬਸ ਜੋ ਵੀ ਕੀਤਾ ਇੱਥੇ ਹੀ, ਬਸ ਥੋੜਾ ਦਿਨ ਸਿਮਰਨ ਕੀਤਾ, ਬਾਅਦ 'ਚ ਜਦੋਂ ਗੁਰ ਲੈ ਲਿਆ ਤੇ ਗੁਰ ਤੋਂ ਬਾਅਦ ਹੀ ਰਾਤ ਰਾਤ ਹੀ ਸਾਰਾ ਦਰਸ਼ਨ ਹੋ ਗਏ ਮਾਲਕ ਦੇ।
ਅੱਛਾ, ਹੋਰ ਕੁਝ ਕਰਨ ਦੀ ਲੋੜ ਹੀ ਨਹੀਂ ਪਈ।
ਕੋਈ ਚੀਜ਼ ਨਹੀਂ, ਮੈਂ ਨਾ ਵੀ ਐਂ ਹੀ ਦੇਤਾ ਰੱਬ ਨੇ, ਬਸ ਜਿੱਦਾਂ ਕਿ ਚੀਜ਼ ਫੜਾ ਦੇਣਾ ਵੀ ਆਹ ਲਓ ਜੀ, ਬਸ ਏਦਾਂ ਹੋ ਗਿਆ ਜੀ।
ਅੱਛਾ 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 ਅੱਛਾ।
ਹਾਂਜੀ, ਬਹੁਤ ਮਾਲਕ ਦੀ ਮਿਹਰ ਹੈ।
ਨਹੀਂ, ਹੁਣ ਜਿੱਦਾਂ ਨਵੇਂ ਕਈ ਜੀਵ ਹੈ ਨਾ ਵਿਚਾਰੇ, ਉਹ ਦੱਸਦੇ ਕਹਿੰਦੇ ਵੀ ਪੰਜ ਸਾਲ ਹੋ ਗਏ ਆ ਵੀਰ ਜੀ, ਦਸ ਸਾਲ ਹੋ ਗਏ ਆ, ਕੋਈ ਆਂਦਾ ਵੀਹ ਸਾਲ ਹੋ ਗਏ ਆ, ਕੋਈ ਇੱਥੋਂ ਤੱਕ ਆਂਦੇ ਵੀ ਤੀਹ ਤੀਹ ਸਾਲ ਹੋ ਗਏ ਆ, ਤੀਹ ਸਾਲ, ਚਾਲੀ ਚਾਲੀ ਸਾਲ ਤੱਕ ਵਾਲੇ ਵੀ ਹੈਗੇ ਆ, ਜਿਹੜੇ ਕਹਿੰਦੇ ਆ ਵੀ ਕੋਸ਼ਿਸ਼ਾਂ ਕਰ ਰਹੇ ਆ ਪਰ ਅਜੇ ਤੱਕ ਪਰਮਾਤਮਾ ਹੀ ਨਹੀਂ ਮਿਲਿਆ।
ਅੱਛਾ ਜੀ,
ਦੇਖੋ ਕਿੱਡੀ ਵੱਡੀ ਚੀਜ਼ ਬਣਾਤੀ ਹੈ ਵੀ ਇੰਨੇ ਸਾਲ ਲੱਗ ਗਏ।
ਇੰਨੇ ਸਾਲ ਲੱਗ ਗਏ ਜੀ।
ਹੈਂ।
ਮਤਲਬ ਗੱਲ ਤੇ ਇਹ ਆ ਵੀ ਹੁਣ ਆਪਾਂ ਗੱਲ ਤੇ ਉਹੀ ਹੈ ਨਾ, ਫਿਰ ਜਿੰਨਾ ਜ਼ਿਆਦਾ ਪਾਠ ਕਰਦੇ ਉਨਾ ਹੀ ਆਪਾਂ ਦੂਜੇ ਨੂੰ ਕਹੀ ਜਾਂਦੇ ਹਾਂ, ਆਪਾਂ ਪਾਠ ਕਰਿਆ ਕਰ, ਇਹ ਕਰਿਆ ਕਰ। ਆਪਾਂ ਜਿਹੜਾ ਕੰਮ ਕਰਨਾ ਆਪਾਂ ਉਹ ਪਾਸੇ ਨਹੀਂ ਨਾ ਅਸਲ ਵਿੱਚ ਜਾਂਦੇ। ਇਸ ਕਰਕੇ
ਹਾਂ, ਬਿਲਕੁਲ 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 ਬਿਲਕੁਲ।
ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ, ਆਪਾਂ ਉੱਥੇ ਆਉਂਦੇ ਨਹੀਂ ਆ, ਤੇ ਜੇ ਉਹ ਉਹ ਮਿਲ ਜੇ ਫਿਰ ਤੇ ਆਪਾਂ ਨੂੰ ਕੋਈ ਦਸ ਸਾਲ ਤੇ ਦਸ ਸਾਲ ਤਾਂ ਦੂਰ ਦੀ ਗੱਲ ਹੈ ਜੀ, ਦਸ ਸੈਕਿੰਡ ਨਹੀਂ ਲੱਗਦੇ।
ਦਸ ਸੈਕਿੰਡ ਵੀ ਨਹੀਂ ਲੱਗਦੇ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਇਹ ਚੀਜ਼ ਤੇ ਹੈਗੀ ਹੈ ਇਹਦੇ ਵਿੱਚ। ਚਲੋ।
ਬੜੀ ਮਾਲਕ ਦੀ ਮਿਹਰ ਹੈ, ਕੋਈ ਗੱਲਬਾਤ ਨਹੀਂ, ਪਰ ਨਾਲ ਨਾਲ ਸੱਚੇ ਪਾਤਸ਼ਾਹ ਦੇ ਨਾਲ ਚੱਲੀ ਜਾਈਦਾ, ਮਾਲਕ ਨਾਲ ਹੀ, ਮਾਲਕ ਦੇ ਜ਼ਿਆਦਾ ਮਾਲਕ ਦੇ ਵਿੱਚ ਹੀ ਰਹਿੰਦੇ ਆਪਾਂ ਤੇ ਹੋਰ ਕਿੱਥੇ ਜਾਣਾ ਜੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਆਹ ਪ੍ਰਕਾਸ਼ ਹੈ ਹੀ ਉਹ ਦੂਜਾ ਦੂਜਾ ਹੈ ਹੀ ਕੋਈ ਨਹੀਂ ਹੈ ਤੇ ਹਰ ਪਾਸੇ।
ਨਹੀਂ, ਆਪਾਂ ਤਾਂ ਇਹ ਕੋਈ ਨਹੀਂ, ਬਸ ਚਾਰੇ ਪਾਸੇ ਹੋਈ ਹੈ ਜੀ ਜਿੱਥੇ ਵੀ ਹੈ।
ਕਲਯੁਗ ਦੇ ਵਿੱਚ ਖੇਡ ਹੀ ਬੜੀ ਸੌਖੀ ਹੈ ਪਿਆਰਿਓ।
ਬਹੁਤ ਸੌਖਾ ਜੀ, ਬਹੁਤ ਸੌਖਾ। ਇਹ ਤੇ ਜਿਹੜਾ ਤੇ ਇਹ ਪਾਸੇ ਲੱਗੂਗਾ ਉਹ ਤੇ ਸੌਖਾ ਹੀ ਹੈ, ਜਿਹੜਾ ਕਹੇਗਾ ਵੀ ਨਹੀਂ, ਜਿਹੜਾ ਜਿਹਨੇ ਲੱਗਣਾ ਹੀ ਨਹੀਂ ਇਹ ਪਾਸੇ ਉਹਨੇ ਕਹਿਣਾ ਨਹੀਂ ਯਾਰ ਰੱਬ ਕਿੱਥੇ ਆ, ਪਤਾ ਨਹੀਂ ਕਿੱਥੇ ਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਬੜੀ ਸੌਖੀ ਖੇਡ ਹੈ।
ਇਹ ਆ ਵੀ
ਮੈਂ ਇਹੀ ਮੈਨੂੰ ਇੱਕਦਮ ਖਿਆਲ ਆ ਗਿਆ, ਮੈਂ ਕਿਹਾ ਤੁਸੀਂ ਅਭਿਆਸ ਕੀਤਾ ਸੀ ਤੇ ਬੜੀ ਜਲਦੀ ਮਾਲਕ ਦੀ ਕਿਰਪਾ ਵਰਤੀ ਸੀ। ਤੇ
ਮੈਨੂੰ ਰੱਬ ਦੀ ਤੇ ਗੱਲ ਹੀ ਕੋਈ ਨਹੀਂ, ਐਂ ਲੱਗਦਾ ਪਤਾ ਨੀ ਕੀ ਕੁਛ ਮਿਲ ਗਿਆ। ਮੈਂ ਕਹਿੰਦਾ ਵੀ ਇੱਕ ਪਾਸੇ ਦੁਨੀਆ ਦੀ ਸ਼ੋਹਰਤ ਰੱਖ ਲਓ, ਜੋ ਵੀ ਦੁਨੀਆ ਦੀ ਸ਼ੋਹਰਤ ਹੈ ਨਾ ਇੱਕ ਪਾਸੇ ਰੱਖ ਲਓ, ਤੇ ਇੱਕ ਪਾਸੇ ਇਹ, ਤੇ ਇਹ ਇਹ ਸ਼ੋਹਰਤ ਨੂੰ ਛੇਤੀ ਵੀ ਕੁਛ ਵੀ ਹੈ ਨਹੀਂ ਇਹ ਸਾਹਮਣੇ।
ਹਾਂ ਹਾਂ, ਨਾਲੇ ਪਿਆਰੇ ਮੁੱਲ ਮਿਲਦਾ ਹੀ ਨਹੀਂ ਹੈ ਤੇ ਤੇ
ਨਾ ਜੀ ਨਾ, ਕੋਈ ਮੁੱਲ ਨਹੀਂ ਹੈਗਾ ਜੀ।
ਇਹ ਤੇ ਉਹਦੀ ਕਿਰਪਾ ਹੀ ਹੈ ਜਿਸ ਤੇ ਕਰਦੇ, ਜਿਹਨੂੰ ਰਾਹ ਦਿਖਾ ਦੇ, ਰਸਤੇ ਤੇ ਵਿਸ਼ਵਾਸ ਨਾਲ ਚੱਲ ਪਏ, ਕਿਉਂਕਿ ਖੇਡ ਹੀ ਸਾਰੀ ਵਿਸ਼ਵਾਸ ਦੀ ਹੈ।
ਹਾਂਜੀ ਬਿਲਕੁਲ, ਵਿਸ਼ਵਾਸ ਆ ਤੇ ਸਾਰਾ ਕੁਛ, ਜੇ ਵਿਸ਼ਵਾਸ ਨਹੀਂ ਤੇ ਫਿਰ ਭਾਵੇਂ ਇਹਨੂੰ ਵੀ ਭਾਵੇਂ ਤੇ ਉਹ ਵੀ ਨਹੀਂ, ਕੁਛ ਨਹੀਂ ਹੈਗਾ।
ਤੇ ਹੁਣ ਜੀਵਨ 'ਚ ਵੀ ਆਨੰਦ ਬਣ ਗਿਆ ਫਿਰ।
ਬਹੁਤ ਜ਼ਿਆਦਾ ਗੱਲ ਮੈਂ ਕਹਿੰਦਾ ਵੀ ਹੁਣ ਕੁਝ ਆਖੀ ਤਾਂ ਵੀ ਇਹ ਕੀ ਕਰੀਏ ਹੁਣ ਜ਼ਿੰਦਗੀ, ਮੈਂ ਨਾ ਵੀ ਇਹ ਚਾਹੀਦੀ ਨਹੀਂ ਤੇ ਮਜ਼ਾ ਹੀ ਉੱਥੇ ਆ ਵੀ ਉੱਥੇ ਹੀ ਰਹੇ ਬੰਦਾ।
ਅੱਛਾ ਅੱਛਾ ਅੱਛਾ, ਚਲੋ ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੱਚੇ ਪਾਤਸ਼ਾਹ ਦੀ ਮਿਹਰ ਹੈ ਜੀ।
ਚਲੋ ਮਹਾਰਾਜ ਏਦਾਂ ਹੀ ਕਿਰਪਾ ਬਣਾ ਕੇ ਰੱਖੇ।
ਮਾਂ ਜੀ ਬਿਲਕੁਲ ਜੀ।
ਆਹੋ, ਦੇਖੋ ਕਿੱਡੀ ਸੌਖੀ ਖੇਡ ਆ ਕਲਯੁਗ ਦੇ ਵਿੱਚ ਹੈ, ਰਾਤ ਗਿਆਨ ਲਿਆ ਤੇ ਰਾਤੋਂ ਰਾਤ ਹੀ ਕਿਰਪਾ ਹੋ ਗਈ। ਬਾਈ ਵੀ ਰਹੀ ਰਸਤਾ ਸਹੀ ਮਿਲ ਗਿਆ ਨਾ ਪਿਆਰਿਓ, ਰਸਤਾ ਜਿਹਨੂੰ ਵੇਖੋ ਰਸਤਾ ਸਹੀ ਮਿਲ ਜੇ ਸਭ ਤੋਂ ਵੱਡੀ ਚੀਜ਼ ਹੁੰਦੀ।
ਹਾਂਜੀ
ਜਿਹਨੂੰ ਰਸਤਾ ਹੀ ਨਹੀਂ ਸਹੀ, ਆਪਾਂ ਰਸਤੇ ਹੀ ਗਲਤ ਜਾ ਰਹੇ ਹਾਂ।
ਹਾਂਜੀ ਹਾਂਜੀ।
ਤੇ ਫਿਰ ਗੱਲ ਤੇ ਸੁਭਾਵਿਕ ਜਿਹੀ ਗੱਲ ਇਹ ਆ ਵੀ ਫਿਰ ਮੰਜ਼ਿਲ ਥੋੜ੍ਹੀ ਮਿਲਣੀ ਹੈ।
ਆਪਾਂ ਗਲਤ ਰਸਤਾ ਗਲਤ ਚੱਲ ਲੈਂਦੇ ਨਾ, ਜਦੋਂ ਗਲਤ ਰਸਤੇ ਜਾਂਦੇ ਹਾਂ ਫਿਰ ਆਪਾਂ ਨੂੰ ਕੁਝ ਨਹੀਂ ਮਿਲਦਾ। ਤੇ ਇਹ ਵੀ ਜੇ ਤੇ ਰਸਤੇ ਅਸਲੀ ਤੇ ਚੱਲਦੇ ਫਿਰ ਤੇ ਉਹ ਜਿੱਦਾਂ ਕਹਿੰਦੇ, ਜਿੱਦਾਂ ਤੁਸੀਂ ਦੱਸਣੇ ਵੀ ਦਸ ਸਾਲ, ਵੀਹ, ਪੱਚੀ ਸਾਲ, ਚਾਲੀ ਸਾਲ ਹੋ ਗਏ, ਉਹ ਤੇ ਬਹੁਤ ਉਹ ਤੇ ਗੱਲ ਹੀ ਨਹੀਂ ਹੈ।
ਹਾਂ, ਰਸਤਾ ਸਹੀ ਨਹੀਂ ਮਿਲਿਆ ਹੈਗਾ ਨਾ, ਰਸਤੇ ਦੀ ਗੱਲ ਹੈ।
ਹਾਂਜੀ, ਰਸਤਾ ਸਹੀ ਮਿਲ ਗਿਆ ਤੇ ਬਸ ਮੰਜ਼ਿਲ ਸਾਹਮਣੇ ਹੀ ਹੈ ਜੀ।
ਉਹ ਮੈਂ ਮਸਕੀਨ ਜੀ ਦੀ ਇੱਕ ਵਾਰੀ ਕਥਾ ਸੁਣ ਰਿਹਾ, ਮਸਕੀਨ ਜੀ ਕਹਿੰਦੇ ਅਠਤਾਲੀ ਸਾਲ ਹੋ ਗਏ ਆ ਮੈਨੂੰ ਕਥਾ ਕਰਦਿਆਂ, ਤੇ ਅਠਤਾਲੀ ਸਾਲ ਬਾਅਦ ਵੇਖੋ ਕਥਾ ਕਰਕੇ ਉਹਨਾਂ ਨੇ ਇਹ ਗੱਲ ਕਹਿ ਤੀ, ਕਹਿੰਦੇ ਕਿ ਪਰਮਾਤਮਾ ਦਾ ਭੇਦ ਅਜੇ ਮੈਨੂੰ ਵੀ ਨਹੀਂ ਮਿਲਿਆ।
ਹਾਂਜੀ, ਵੇਖੋ ਜੀ,
ਵੀ ਦੇਖੋ ਬਿਨ ਦੇਖਿਆ ਹੀ ਅਠਤਾਲੀ ਸਾਲ ਕਥਾ ਕਰ ਦਿੱਤੀ ਉਹਦੀ, ਬਿਨਾਂ ਦੇਖਿਆ ਹੀ ਮਾਲਕ ਨੂੰ,
ਬਿਨਾਂ ਦੇਖੇ ਦੇਖੋ ਤੇ ਕਥਾ ਵੀ ਉਹਨਾਂ ਦੇ ਇਸ ਲਈ ਸੀ ਜਿਹੜਾ ਪਤਾ ਨਹੀਂ ਕੀ ਮਤਲਬ ਹੈ।
ਹੈ ਨਾ। ਕਿੱਡੀ, ਹਾਂ ਦੇਖੋ ਕਿੱਡੀ ਕਿੱਡੀ ਵੱਡੀ ਗੱਲ ਹੈ ਨਾ।
ਬਹੁਤ ਵੱਡੀ ਗੱਲ ਹੈ ਜੀ।
ਤੇ ਹੁਣ ਤੇ ਦੇਖੋ ਮਹਾਰਾਜ ਨੇ ਤਾਂ ਹੀ ਕਿਹਾ ਨਾ, ਜੋ ਦੇਖ ਦਿਖਾਵੇ ਤਿਸ ਕੋ ਬਲ ਜਾਈ। ਮਹਾਰਾਜ ਕਹਿੰਦੇ ਜਿਹੜਾ ਖੁਦ ਵੀ ਦੇਖੇ ਤੇ ਦੂਜਿਆਂ ਨੂੰ ਵੀ ਦੇਖਣ ਦਾ ਭੇਦ ਦੇਵੇ ਨਾ, ਮਹਾਰਾਜ ਕਹਿੰਦੇ ਉਸ ਤੋਂ ਵਾਰੇ ਵਾਰੇ ਜਾਈਏ, ਬਲਹਾਰੇ ਜਾਈਏ ਉਸ ਤੋਂ, ਹੈ ਨਾ।
ਉਸ ਤੋਂ ਬਿਲਕੁਲ ਬਿਲਕੁਲ ਬਿਲਕੁਲ
ਤੇ ਬਾਣੀ ਤੇ ਕਹਿੰਦੀ ਜਬ ਦੇਖਾਂ ਤਬ ਗਾਵਾਂ, ਵੀ ਗਾਉਣਾ ਹੀ ਉਦੋਂ ਜਦੋਂ ਦੇਖਾਂਗੇ ਉਹਨੂੰ, ਦੇਖੇ ਤੋਂ ਬਿਨਾਂ ਤੇ ਗਾਉਣਾ ਹੀ ਵਿਅਰਥ ਆ।
ਬਿਲਕੁਲ। ਜਿੰਨਾ ਚਿਰ ਪਤਾ ਹੀ ਨਹੀਂ ਓਨਾ ਚਿਰ ਕੀ ਕਿਸੇ ਨੂੰ ਗਾਵਾਂ ਦੱਸਾਂਗੇ, ਗਾ ਕੇ ਕੀ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਬਹੁਤ ਬਹੁਤ ਕਿਰਪਾ ਮਾਲਕ ਦੀ ਸੱਚੇ ਪਾਤਸ਼ਾਹ ਦੀ।
ਚਲੋ ਜੀਵਨ ਵੀ ਆਨੰਦ ਬਣ ਗਿਆ, ਨਾਲੇ ਮਕਸਦ ਜ਼ਿੰਦਗੀ ਦਾ ਪੂਰਾ ਹੋ ਗਿਆ, ਇੱਧਰ ਦਾ ਵੀ ਸਵਾਰ ਦਿੱਤਾ, ਅੱਗਾ ਵੀ ਸਵਾਰ ਦਿੱਤਾ ਉਹਨੇ।
ਹਾਂਜੀ ਹਾਂਜੀ ਹਾਂਜੀ, ਮਕਸਦ ਪੂਰਾ ਹੋ ਗਿਆ ਜੀ। ਜਿਹਨਾਂ ਜਿਹੜੇ ਕੰਮਾਂ ਤੇ ਆਏ ਮੈਨੂੰ ਲੱਗਦਾ ਮੈਨੂੰ ਵੀ ਮਾਲਕ ਨੇ ਪੂਰਾ ਕਰਤਾ ਹੈ।
ਹਾਂ ਹਾਂ, ਨਹੀਂ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ,
ਚਲੋ ਇੱਦਾਂ ਹੀ ਆ, ਕਿਰਪਾ ਉਹਦੀ ਵਰਤਦੀ ਹੈ ਜਿੱਥੇ ਕਿਰਪਾ ਕਰ ਦੇਵੇ।
ਬਿਲਕੁਲ ਉਹਦੀ ਹੈ ਜੀ, ਉਹਦੀ ਹੈ ਜੀ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਚਲੋ ਠੀਕ ਹੈ ਪਿਆਰਿਓ, ਫਿਰ ਕਰਾਂਗੇ ਆਪਾਂ ਵਿਚਾਰ ਹੈ।
ਠੀਕ ਹੈ ਜੀ।
ਧੰਨਵਾਦ।
ਵਾਹਿਗੁਰੂ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਹੋ ਸਕਦਾ ਕਿਸੇ ਨੂੰ ਇਹ ਵੀ ਮਨ 'ਚ ਭੁਲੇਖਾ ਹੋਵੇ ਕਿ ਆਪਣੇ ਤੌਰ ਦੇ ਉੱਤੇ ਹੀ ਆ, ਆਪਾਂ ਕਿਹੜਾ ਦੇਖਿਆ ਕਿਸੇ ਨੂੰ। ਆਪਣੇ ਤੌਰ ਦੇ ਉੱਤੇ ਫੇਕ ਵੀਡੀਓ ਬਣਾ ਕੇ, ਫੇਕ ਰਿਕਾਰਡਿੰਗ ਪਾ ਕੇ ਵੀ ਚਾੜ੍ਹ ਸਕਦੇ ਆ ਨੈੱਟ ਦੇ ਉੱਤੇ। ਪਿਆਰਿਓ, ਇੱਦਾਂ ਦੇ ਹੁਣ ਹਜ਼ਾਰਾਂ ਹੀ ਜੀਵ ਨੇ ਜਿਨ੍ਹਾਂ 'ਤੇ ਮਾਲਕ ਦੀ ਕਿਰਪਾ ਹੋਈ ਹੈ। ਇਹਨਾਂ ਦੀ ਮੈਂ ਰਿਕਾਰਡਿੰਗ ਤੇ ਤਾਂ ਐਡ ਕੀਤੀ ਹੈ ਵਿੱਚ, ਕਿਉਂਕਿ ਇਹਨਾਂ ਨੂੰ ਤੇ ਆਪਾਂ ਪਰਸਨਲੀ ਜਾਣਦੇ ਹਾਂ ਨਾ, ਇਹ ਤੇ ਸਾਡੇ ਹੁੰਦੇ ਹੀ, ਸਾਡੇ ਵੇਂਦੇ ਹੀ ਕਿਰਪਾ ਹੋਈ ਇਹਨਾਂ ਦੇ ਉੱਤੇ। ਤੇ ਇੱਦਾਂ ਦੇ ਹੋਰ ਹਜ਼ਾਰਾਂ ਜੀਵ ਨੇ ਜਿਨ੍ਹਾਂ 'ਤੇ ਮਾਲਕ ਹੁਣ ਕਿਰਪਾ ਕਰਦਾ ਪਿਆ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਉਹ ਆਪਾਂ ਤੇ ਸਿੱਧੀ ਇਹ ਗੱਲ ਕਹਿੰਦੇ ਹਾਂ ਕਿ ਆਪਾਂ ਕਰਕੇ ਦੇਖੀਏ, ਕੀਤਿਆਂ ਹੀ ਫਿਰ ਪਤਾ ਲੱਗਦਾ ਹੈ। ਕਿਸੇ ਦੀਆਂ ਗੱਲਾਂ 'ਤੇ ਯਕੀਨ ਨਾ ਕਰੀਏ, ਖੁਦ ਅਭਿਆਸ ਕਰਕੇ ਦੇਖੀਏ, ਖੁਦ ਚੱਲ ਕੇ ਦੇਖੀਏ। ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਨੂੰ ਮਿਲਣ ਦੀ ਲੋੜ ਨਹੀਂ, ਘਰ ਬੈਠਿਆਂ ਹੀ ਅਭਿਆਸ ਕਰਕੇ ਗੁਰਬਾਣੀ ਨੂੰ ਸਮਝ ਕੇ, ਗੁਰਬਾਣੀ ਦੇ ਵਿੱਚੋਂ ਹੀ ਪ੍ਰੈਕਟੀਕਲ ਹੈ, ਗੁਰਬਾਣੀ ਹੀ ਮਹਾਰਾਜ ਸਾਨੂੰ ਸਮਝਾਉਂਦੇ ਆ, ਪਰ ਗੁਰਬਾਣੀ ਦੀ ਇੱਦਾਂ ਸਿੱਧੇ ਲਫ਼ਜ਼ਾਂ 'ਚ ਸਾਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਗੁਰਬਾਣੀ ਨੂੰ ਆਪਾਂ ਸੌਖੇ ਲਫ਼ਜ਼ਾਂ 'ਚ ਸਮਝ ਕੇ ਆਪ ਇਸ ਚੀਜ਼ ਦਾ ਗਿਆਨ ਲੈ ਕੇ ਆਪਾਂ ਫਿਰ ਘਰੇ ਬੈਠ ਕੇ ਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹੜਾ ਮਹਾਰਾਜ ਨੇ ਸਾਨੂੰ ਮਕਸਦ ਦਿੱਤਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ, ਉਹ ਮਕਸਦ ਨੂੰ ਆਪਾਂ ਪੂਰਾ ਕਰ ਸਕਦੇ ਹਾਂ।
ਇੱਥੇ ਬੈਠੇ ਹੀ ਆਪਾਂ, ਘਰ ਬੈਠੇ ਹੀ ਆਪਾਂ ਮਾਲਕ ਦੇ ਦਰਸ਼ਨ ਕਰ ਸਕਦੇ ਹਾਂ। ਸੋ ਉਹਦੇ ਵਾਸਤੇ ਵੀਡੀਓ ਅੱਗੇ ਵੀ ਆਪਾਂ ਬਣਾਈਆਂ ਹੋਈਆਂ ਨੇ, ਸਾਰਾ ਕੁਝ ਦੱਸਦੇ ਪਏ ਹਾਂ। ਸੋ ਜਿਹੜੇ ਜਿਹੜੇ ਵੀ ਜੀਵ, ਬਹੁਤ ਸਾਰੇ ਜੀਵ ਲਾਹਾ ਲੈ ਵੀ ਰਹੇ ਆ, ਜਿਹੜੇ ਹੋਰ ਲੈਣਾ ਚਾਹੁੰਦੇ ਉਹ ਵੀ ਲਾਹਾ ਲੈ ਸਕਦੇ ਆ। ਸੋ ਮਾਲਕ ਕਿਰਪਾ ਕਰੇ, ਫਿਰ ਕਿਤੇ ਕਿਸੇ ਜੀਵ ਦਾ ਆਪਾਂ ਪ੍ਰੈਕਟੀਕਲ ਹੋਰ ਨਾਲ ਸ਼ੇਅਰ ਕਰਾਂਗੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਜੇ ਕੋਈ ਲਫ਼ਜ਼ ਵੱਧ ਘੱਟ ਬੋਲਿਆ ਜਾਂਦਾ ਹੈ, ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।